ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ।
ਜੀਐਮ ਪੀਆਰਟੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਪਰਡੈਂਟ ਪੀਆਰਟੀਸੀ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਓ ਪੀਆਰਟੀਸੀ ਬਠਿੰਡਾ ਮੁਰਦਾਬਾਦ।
ਪ੍ਰੀਤਮ ਸਿੰਘ ਬਰਾੜ, ਸੀਨੀਅਰ ਮੀਤ ਪ੍ਰਧਾਨ, ਪੀਆਰਟੀਸੀ ਪੈਨਸ਼ਨ ਐਸੋਸੀਏਸ਼ਨ ਪਟਿਆਲਾ। ਅੱਜ ਦਾ ਜੋ ਸਾਡਾ ਪ੍ਰੋਗਰਾਮ ਹੈ, ਇਹ ਅਸੀਂ ਸੋਲਾਂ ਤਰੀਕ ਨੂੰ ਜੀਐਮ ਸਾਹਿਬ ਨੂੰ ਮਿਲੇ ਸੀ। ਸੋਲਾਂ ਸੱਤ ਨੂੰ ਕੁਝ ਮੰਗਾਂ ਬਾਰੇ ਗੱਲਬਾਤ ਹੋਈ ਸੀ, ਲੇਕਿਨ ਉਹਨਾਂ ਨੇ ਬੜਾ ਵਧੀਆ ਹੁੰਗਾਰਾ ਦਿੱਤਾ ਸੀ ਕਿ ਠੀਕ ਹੈ, ਕਰਾਂਗੇ। ਉਸ ਤੋਂ ਬਾਅਦ ਫਿਰ ਅਸੀਂ ਗੱਲਬਾਤ ਕੀਤੀ ਤਾਂ ਉਹ ਕੋਈ ਵੀ ਮਤਲਬ ਸਾਨੂੰ ਰਿਸਪੌਂਸ ਨਹੀਂ ਮਿਲਿਆ, ਕੋਈ ਇੱਕ ਵੀ ਮੰਗ ਸਾਡੀ ਪੂਰੀ ਨਹੀਂ ਹੋਈ। ਉਸ ਤੋਂ ਇਲਾਵਾ ਫਿਰ ਅਸੀਂ ਇਹਨਾਂ ਨੂੰ ਲਿਖਤੀ ਮੰਗ ਪੱਤਰ ਦਿੱਤਾ ਗਿਆ। ਉਹਦੀਆਂ 'ਚ ਸਾਡੀਆਂ ਮੰਗਾਂ ਹੈਗੀਆਂ ਕਿ ਉੱਨੀ ਸੌ ਨੜਿੰਨਵੇਂ ਦੇ ਕੁਝ ਵਰਕਰ ਹੈ, ਅੱਜ ਤੋਂ ਪ- ਪੱਚੀ ਸਾਲ ਪਹਿਲਾਂ ਦੇ ਸਾਡੇ ਬਕਾਏ ਪਏ ਆ ਬਾਕੀ, ਉਹ ਬਕਾਇਆ ਵਾਸਤੇ ਅਸੀਂ ਲੜਾਈ ਲੜ ਕੇ ਹੈੱਡ ਆਫਿਸ ਤੋਂ ਪੇਮੈਂਟ ਹੋਈ, ਵਾਪਸ ਆ ਗਈ। ਇੱਥੇ ਬਠਿੰਡੇ ਸਾਡੇ ਮੁਲਾਜ਼ਮਾਂ ਦੇ ਪੈਸੇ ਜਿਹੜੇ ਆ ਗਏ ਵੀ ਇਹਨਾਂ ਨੂੰ ਦਿੱਤੇ ਜਾਣ। ਇੱਥੋਂ ਦੀ ਜਿਹੜੀ ਈਓ, ਇੱਥੋਂ ਦਾ ਜੀਐਮ, ਇੱਥੋਂ ਦਾ ਸੁਪਰਡੈਂਟ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਪੱਚੀ ਤਿੰਨ ਮਈ ਦੋ ਹਜ਼ਾਰ ਚੌਵੀ ਨੂੰ ਪੇਮੈਂਟ ਜਿਹੜੀ ਆ ਉਹ ਸਾਰੀ ਬਠਿੰਡੇ ਡਿਪੂ ਚ ਆ ਚੁੱਕੀ ਹੈ ਵਰਕਰਾਂ ਦੀ, ਲੇਕਿਨ ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈ ਬਠਿੰਡੇ ਦੀ, ਉਹ ਸਾਨੂੰ ਪੈਸਾ ਦੇਣ ਨੂੰ ਤਿਆਰ ਨਹੀਂ। ਸਾਡੀ ਸਭ ਤੋਂ ਵੱਡੀ ਮਜਬੂਰੀ ਸੀ ਕਿ ਤਿੰਨ ਮਹੀਨੇ ਸਾਡੇ ਪੈਸੇ ਆਇਆਂ ਨੂੰ ਹੋਵੇ, ਲੇਕਿਨ ਸਾਨੂੰ ਨਾ ਦੇਣ, ਤਾਂ ਅੱਜ ਸਾਡੀ ਮਜਬੂਰੀ ਸੀ ਕਿ ਬਜ਼ੁਰਗਾਂ ਨੂੰ ਗੇਟ ਦੇ ਆ ਕੇ ਗੇਟ ਰੈਲੀ ਇਹਨਾਂ ਦੇ ਖਿਲਾਫ ਕਰਨੀ ਪਈ। ਦੂਸਰੀ ਗੱਲ ਹੈ ਕਿ ਕੁਝ ਸਾਡੇ ਬਕਾਏ ਦੋ ਇਹ ਦੋ ਹਜ਼ਾਰ ਛੇ ਤੋਂ ਜਿਹੜੇ ਬੰਦੇ ਰਿਟਾਇਰ ਹੋਏ ਆ, ਇਕੱਤੀ ਮਾਰਚ ਦੋ ਹਜ਼ਾਰ ਬਾਰਾਂ ਤੱਕ ਦੇ ਕੁਝ ਬੰਦਿਆਂ ਦੇ ਸਾਡੇ ਜਿਹੜੇ ਪੇ ਗ੍ਰੇਡ ਸੋਧ ਹੋਣੇ ਸੀ, ਉਹ ਹੋਣ ਵਾਲੇ ਆ। ਉਹਦੇ ਬਾਰੇ ਲਿਖ ਕੇ ਦਿੱਤਾ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਕੀਤੇ ਜਾਣਗੇ। ਤਿੰਨ ਮਹੀਨੇ ਹੋ ਗਏ ਅੱਜ, ਉਹਨਾਂ ਨੂੰ ਕੋਈ ਫਾਈਲ ਇੱਕ ਵੀ ਇਹਨਾਂ ਨੇ ਪੂਰਾ ਨਹੀਂ ਕੀਤੀ, ਜਿਸ ਕਰਕੇ ਸਾਨੂੰ ਇਹ ਸਾਰਾ ਕੁਝ ਅੱਜ ਫੇਰ ਕਰਨਾ ਪਿਆ। ਇਸ ਤਰ੍ਹਾਂ ਹੀ ਸਾਡਾ ਇੱਕ ਕਲਰਕ ਹੈ ਜਿਹਦੀ ਮੌਤ ਹੋਈ ਹੈ, ਉਸ ਦੇ ਘਰ ਵਾਲੀ ਦੀ ਪੈਨਸ਼ਨ ਜਿਹੜੀ ਪੁਰਾਣੀ ਪੈਨਸ਼ਨ ਨੂੰ ਅੱਜ ਤੱਕ ਮਿਲ ਰਹੀ ਹੈ। ਅਸੀਂ ਉਹ ਕਿਹਾ ਵੀ ਉਸ ਨੂੰ ਨਵੀਂ ਪੈਨਸ਼ਨ ਸੋਧ ਕਰਕੇ ਦਿਓ, ਉਹਦੀ ਪੈਨਸ਼ਨ ਵੱਧ ਜਾਵੇ, ਪਰ ਇਹ ਕਹਿੰਦੇ ਠੀਕ ਹੈ ਜੀ, ਸੋਧ ਕਰ ਦਿਆਂਗੇ, ਫਾਈਲ ਜਿਹੜੀ ਹੈ ਪਟਿਆਲੇ ਗਈ ਹੋਈ ਹੈ। ਪਰ ਸੁਪਰਡੈਂਟ ਐਡਾ ਝੂਠਾ ਬੰਦਾ, ਜੀਐਮ ਦੇ ਦਫ਼ਤਰ ਵਿੱਚ ਬੈਠੇ ਨੇ ਝੂਠ ਬੋਲਿਆ ਕਿ ਫਾਈਲ ਜੀ ਪਟਿਆਲੇ ਗਈ ਹੋਈ ਹੈ, ਜੀਐਮ ਸਾਹਿਬ ਕਹਿੰਦੇ ਮੈਂ ਆਪ ਲੈ ਆਊਂ। ਪਰ ਜਦੋਂ ਅਸੀਂ ਦਫ਼ਤਰ ਤੋਂ ਪਤਾ ਕੀਤਾ ਕਿ ਅੱਜ ਵੀ ਫਾਈਲ ਜਿਹੜੀ ਹੈ ਬਠਿੰਡੇ ਪਈ ਹੋਈ ਹੈ, ਭੇਜੀ ਨਹੀਂ ਹੋਈ। ਇੰਨਾ ਝੂਠ ਮਾਰਦਾ ਇੱਥੋਂ ਦਾ ਸੁਪਰਡੈਂਟ, ਇੱਥੋਂ ਦਾ ਜੀਐਮ ਨੂੰ ਗੁੰਮਰਾਹ ਕਰ ਰਿਹਾ। ਸੋ ਇਸ ਕਰਕੇ ਇੱਥੋਂ ਦੀ ਜਿਹੜੀ ਈਓ ਹੈ ਉਹ ਐਡੀ, ਉਹ ਕਹਿੰਦੀ ਮੈਂ ਪੈਸੇ ਨਹੀਂ ਦੇਣੇ, ਜ਼ੋਰ ਲਾ ਲਓ ਤੁਸੀਂ। ਜੀਐਮ ਵੀ ਉਹ ਤੋਂ ਡਰੀ ਜਾਂਦਾ ਹੈ।
ਸੁਪਰਡੈਂਟ ਵੀ ਡਰੀ ਜਾਂਦਾ ਹੈ ਤੇ ਉਹਨੂੰ ਕਹਿੰਦੇ ਜੀ ਮੈਂ ਤਾਂ ਪੇਮੈਂਟ ਨਹੀਂ ਦਿੰਦੀ ਜਿੰਨਾ ਚਿਰ ਮੈਂ ਆਪਦੀ ਤਸੱਲੀ ਨਹੀਂ ਕਰਦੀ। ਦੱਸੋ, ਜੇ ਇੱਥੋਂ ਬਿੱਲ ਬਣ ਕੇ ਗਏ, ਇੱਥੋਂ ਦਾ ਪਹਿਲਾਂ ਜੇ ਉਸ ਵੇਲੇ ਦਾ ਈਓ ਸੀ ਉਹਦੇ ਸਾਈਨ ਹੋਏ, ਜੀਐਮ ਦੇ ਸਾਈਨ ਹੋਏ, ਪਟਿਆਲੇ ਗਏ, ਪਟਿਆਲੇ ਹੈੱਡ ਆਫਿਸ ਦੇ ਵਿੱਚ ਸੀਓ ਹੈ, ਉਹਦੇ ਸਾਈਨ ਹੋਏ, ਗਿਆਰਾਂ ਡਿਪੂਆਂ ਦੀ ਪੇਮੈਂਟ ਸੀ, ਬਾਕੀ ਡਿਪੂਆਂ ਦੀ ਪੇਮੈਂਟ ਹੋ ਗਈ। ਇੱਥੋਂ ਦੀ ਪੇਮੈਂਟ ਜਿਹੜੀ ਹੈ ਤਿੰਨ ਮਹੀਨੇ ਹੋ ਗਏ ਆਈ ਪਈ ਨੂੰ, ਉਹ ਕਿਉਂ ਨਹੀਂ ਇਹ ਇਸ਼ੂ ਕਰ ਰਹੇ ਵਰਕਰਾਂ ਨੂੰ? ਸਿਰਫ ਇਹ ਈਓ ਈਓ ਕਹਿੰਦੀ ਮੈਂ ਪੈਸੇ ਦੇਣ ਨੂੰ ਤਿਆਰ ਨਹੀਂ ਕਿ ਜਿੰਨਾ ਚਿਰ ਮੇਰੀ ਤਸੱਲੀ ਨਹੀਂ ਹੁੰਦੀ। ਇਹਦਾ ਮਤਲਬ ਬਾਕੀ ਅਫਸਰ ਸਾਰੇ ਗਲਤ ਹੈ, ਜਿਹੜੇ ਬਿੱਲ ਬਣੇ ਉਹ ਗਲਤ ਹੈ। ਇਹ ਬਾਅਦ ਦੇ ਵਿੱਚ ਆ ਕੇ ਸਹੀ ਹੋ ਗਈ। ਸਾਡਾ ਜਿਹੜਾ ਵੱਡਾ ਰੋਸ ਹੈ ਉਹ ਈਓ ਤੇ ਹੈ ਕਿ ਈਓ ਜਿਹੜੀ ਸਾਡੀ ਪੇਮੈਂਟ ਜਿਹੜੀ ਆਈ ਹੋਈ ਹੈ ਔਰ ਤਿੰਨ ਮਹੀਨੇ ਇੱਥੇ ਪਈ ਹੈ, ਸਾਨੂੰ ਪੈਸੇ ਦੇਣ ਨੂੰ ਤਿਆਰ ਨਹੀਂ। ਜੀਐਮ ਵੀ ਇਸ ਗੱਲ ਤੋਂ ਕਹਿ ਰਿਹਾ ਕਿ ਈਓ ਜਿਹੜੀ ਹੈ ਉਹ ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਤੇ ਮੈਂ ਅਸੀਂ ਕਹਿੰਦੇ ਹਾਂ ਕਿ ਜੇ ਈਓ ਮੰਨਣ ਨੂੰ ਤਿਆਰ ਨਹੀਂ ਤਾਂ ਇਹੋ ਜਿਹੀ ਨੂੰ ਤੁਰਦਾ ਕੀਤਾ ਜਾਵੇ, ਕੰਮ ਕਰੇ, ਪਤਾ ਲੱਗ ਜੇ ਉਸ ਨੂੰ। ਅੱਜ ਸਾਨੂੰ ਬਜ਼ੁਰਗਾਂ ਨੂੰ, ਅਸੀਂ ਸੱਤਰ ਤੋਂ ਅੱਸੀ ਸਾਲ ਦੇ ਬਜ਼ੁਰਗ ਹੈ, ਅੱਜ ਸਾਨੂੰ ਸੜਕਾਂ ਤੇ ਆਉਣਾ ਪਿਆ, ਅੱਜ ਗੇਟ ਤੇ ਸਾਨੂੰ ਇਸ ਕਰਕੇ ਆਉਣਾ ਪਿਆ ਕਿ ਜੇ ਸਾਨੂੰ ਪੱਚੀ ਸਾਲ ਬਾਅਦ ਸਾਡੀ ਪੇਮੈਂਟ ਆਈ ਵੀ ਨਾ ਮਿਲੇ ਤਾਂ ਐਦੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਇਹ ਸਾਡੀਆਂ ਅੱਜ ਦੀਆਂ ਮੇਨ ਮੰਗਾਂ ਸੀਗੀਆਂ। ਬਾਕੀ ਸੀਗਾ ਕਿ ਬੱਸ ਸਟੈਂਡ ਤੇ ਆ- ਇੰਨੀ ਗਰਮੀ ਪਈ, ਅਸੀਂ ਇੱਕ ਬੇਨਤੀ ਕੀਤੀ ਸੀ ਕਿ ਬੱਸ ਸਟੈਂਡ ਦੇ ਉੱਤੇ, ਲੋਕਲ ਬੱਸ ਸਟੈਂਡ, ਕੋਈ ਪੱਖੇ ਲਾਤੇ ਜਾਣ, ਲੇਕਿਨ ਅੱਜ ਤੱਕ ਇਹਨਾਂ ਨੇ ਕੋਈ ਪੱਖਾ ਨਹੀਂ ਲਾਇਆ। ਅੱਜ ਕੀ ਹੋਇਆ, ਜਦੋਂ ਅਸੀਂ ਮੀਟਿੰਗ ਕਰਨ ਲੱਗੇ, ਫਿਰ ਦੋ ਪੱਖੇ ਉੱਥੇ ਲਾਉਣ ਲੱਗੇ ਵੀ ਅਸੀਂ ਇਸ ਕਰਕੇ ਅ, ਕਰ ਜਾਈਏ। ਦੂਸਰੀ ਗੱਲ ਕਿ ਜਿਹੜਾ ਬ- ਸਾਡਾ ਇੱਕ ਦਫ਼ਤਰ ਹੈ, ਸਾਨੂੰ ਪੀਆਰਸੀ ਨੇ ਦਿੱਤਾ, ਪੀਆਰਸੀ ਨੇ ਆਪਣਾ ਕਮਰਾ ਦਿੱਤਾ ਹੈ, ਅਸੀਂ ਪੈਨਸ਼ਨ ਉਹਦੇ ਵਿੱਚ ਬੈਠ ਕੇ ਆਪਣੀਆਂ ਮੀਟਿੰਗਾਂ ਕਰਦੇ ਹਾਂ। ਉਸ ਦੀ ਜਿਹੜੀ ਛੱਤ ਹੈ, ਪਾਣੀ ਉੱਤੇ ਖੜਦਾ ਹੈ, ਉਹ ਥੱਲੇ ਸਾਰਾ ਸੀਮੈਂਟ ਡਿੱਗ ਡਿੱਗ ਕੇ ਉਹ ਛੱਤ ਡਿੱਗਣ ਵਾਲੀ ਹੋਈ ਹੈ, ਚਾਹੁੰਦਾ ਹੈ। ਉਹਦੇ ਬਾਰੇ ਅਸੀਂ ਕਿਹਾ ਵੀ ਅਸੀਂ ਜੇ ਉੱਥੇ ਕਿਤੇ ਬੈਠੇ ਮੀਟਿੰਗ ਕਰਦੇ ਹੋਈਏ ਤਾਂ ਕੋਈ ਖੜੇਪੜ ਕਿਸੇ ਦੇ ਸਿਰ 'ਚ ਵੱਜਿਆ ਤਾਂ ਬ- ਨੁਕਸਾਨ ਹੋ ਸਕਦਾ ਹੈ, ਲੇਕਿਨ ਕੋਈ ਸੁਣਵਾਈ ਨਹੀਂ। ਸਾਡੇ ਦਫ਼ਤਰ ਦੇ ਮੂਹਰੇ ਪੈਨਸ਼ਨ ਐਸੋਸੀਏਸ਼ਨ ਦੇ, ਜਿੱਥੇ ਅਸੀਂ ਬਜ਼ੁਰਗ ਬਹਿ ਕੇ ਮੀਟਿੰਗਾਂ ਕਰਦੇ ਹਾਂ, ਇੱਕ ਬਹੁਤ ਵੱਡਾ ਸੀਵਰ ਦਾ ਹੋਲ ਹੈ ਜਿਹਦਾ ਢੱਕਣ ਨਹੀਂ ਉਹਦੇ ਤੇ ਰੱਖਿਆ ਜਾਂਦਾ, ਉੱਥੇ ਬੈਠਾ ਨਹੀਂ ਜਾਂਦਾ। ਉੱਥੇ ਰਾਤ ਨੂੰ ਲੋਕ ਉਸ ਏਰੀਏ ਦੇ ਵਿੱਚ ਅੱਜ ਜਿਹੜੇ ਦੁਕਾਨਾਂ ਵਾਲੇ ਪਿਸ਼ਾਬ ਵੀ ਕਰਦੇ ਆ, ਲੇਕਿਨ ਇੱਥੋਂ ਦਾ ਜਿਹੜਾ ਅੱਡੇ ਦੇ ਉੱਤੇ ਜਿਹੜੇ ਬੰਦੇ ਲੱਗੇ ਆ, ਕੰਮ ਕਰਦੇ ਆ, ਕੋਈ ਸੁਣਵਾਈ ਨਹੀਂ ਗਈ। ਅੱਡੇ ਦੇ ਉੱਤੇ ਅੱਡਾ ਗੰਦ ਹੈ। ਜੇ ਅੱਜ ਮੈਂ ਇਹ ਗੱਲ ਕਹਾਂ ਕਿ ਇਸ ਡਿਪੂ ਦੇ ਕਰਪਸ਼ਨ ਦਾ ਅੱਡਾ ਬਣਿਆ ਹੈ ਤਾਂ ਅਸੀਂ ਕੋਈ ਝੂਠ ਨਹੀਂ। ਹੋ ਸਕਦਾ ਅਸੀਂ ਵਿਜੀਲੈਂਸ ਕੋਲੇ ਜਾਈਏ, ਭਗਵੰਤ ਮਾਨ ਨੂੰ ਵੀ ਲਿਖਾਂਗੇ ਕਿ ਇੱਥੇ ਜਿਹੜੀਆਂ ਸਾਰੀਆਂ ਇਨਕੁਆਇਰੀਆਂ ਕੀਤੀਆਂ ਜਾਣ, ਇੱਥੇ ਕੀ ਕੁਝ ਹੋ ਰਿਹਾ ਹੈ। ਅੱਜ ਅਸੀਂ ਦੁਖੀ ਮਨ ਦੇ ਨਾਲ ਇੱਥੇ ਅੱਡੇ ਦੇ ਉੱਤੇ ਆਏ ਹਾਂ, ਦੁਖੀ ਮਨ ਦੇ ਨਾਲ ਬੋਲ ਰਹੇ ਹਾਂ। ਸਾਨੂੰ ਬੜਾ ਦੁੱਖ ਹੈ ਕਿ ਪੱਚੀ ਸਾਲ ਦੇ ਪੈਸੇ ਸਾਡੇ ਨਾ ਮਿਲਣ ਤਾਂ ਇਦੋਂ ਵੱਡੀ ਗੱਲ ਕੋਈ ਹੋਰ ਨਹੀਂ ਹੋ ਸਕਦੀ। ਇਹ ਸਾਡੀ ਮਜਬੂਰੀ ਹੈ ਔਰ ਅੱਜ ਵੀ ਜੇ ਇਹਨਾਂ ਨੇ ਸਾਡੀ ਗੱਲ ਨਾ ਸੁਣੀ ਤਾਂ ਹੋ ਸਕਦਾ ਅਸੀਂ ਬਜ਼ੁਰਗ ਇੱਥੇ ਅਗਲਾ ਕੋਈ ਵੀ ਵੱਡਾ ਐਕਸ਼ਨ ਕਰੀਏ, ਮਰਨ ਵਰਤ ਤੇ ਬੈਠੇ ਜਾ ਹੋਏ। ਜੇ ਕਿਸੇ ਵਰਕਰ ਦਾ ਨੁਕਸਾਨ ਹੋ ਗਿਆ, ਕੋਈ ਬੁੱਢੇ ਦਾ ਮਰਨ, ਕੋਈ ਬੰਦਾ ਮਰ ਗਿਆ ਸਾਡਾ, ਤਾਂ ਉਹਦੀ ਸਾਰੀ ਜ਼ਿੰਮੇਵਾਰੀ ਇੱਥੋਂ ਦੀ ਈਓ ਔਰ ਇੱਥੋਂ ਦੀ ਮੈਨੇਜਮੈਂਟ ਤੇ ਹੋਊਗੀ। ਇੰਨਾ ਸਾਡਾ ਅੱਜ ਦਾ ਜਿਹੜਾ ਰੋਸ ਪ੍ਰਗਟ ਸੀਗਾ। ਸਾਡੀ ਇਹ ਗੱਲ ਸਰਕਾਰ ਤਾਈਂ ਪਹੁੰਚਾਈ ਜਾਵੇ ਤਾਂ ਕਿ ਸਾਡੇ ਜਿਹੜੀਆਂ ਪੇਮੈਂਟ ਸਮੇਂ ਸਿਰ ਹੋ ਜਾਣ, ਪੈਨਸ਼ਨਾਂ ਦੇ ਪੈਸੇ ਜਿਹੜੇ, ਜਦੋਂ ਕਿ ਸਰਕਾਰ ਨੇ ਕਿਹਾ ਕੋਈ ਵੀ ਸੱਤਰ ਬੰਦਾ ਸੱਤਰ ਸਾਲ ਤੋਂ ਉੱਪਰ ਦਾ ਕੋਈ ਬਕਾਇਆ ਨਹੀਂ ਹੋ ਸਕਦਾ, ਇਹ ਪੱਚੀ ਸਾਲ ਦਾ ਬਕਾਇਆ ਸਾਡਾ ਦੇਣ ਨੂੰ ਤਿਆਰ ਨਹੀਂ। ਬੜੇ ਅਫਸੋਸ ਦੇ ਨਾਲ ਸਾਨੂੰ ਕਹਿਣਾ ਪੈਂਦਾ ਹੈ ਕਿ ਫਿਰ ਵੀ ਸਾਨੂੰ ਮਜਬੂਰ ਹੋ ਕੇ ਇੱਥੇ ਆਉਣਾ ਪੈਂਦਾ ਹੈ। ਇੰਨਾ ਕਹਿੰਦਾ ਹੈ ਮੈਂ ਖਿਮਾ ਦਾ ਜਾਚਕ ਹਾਂ ਔਰ ਆਸ ਕਰਦਾ ਕਿ ਸਾਡੀ ਅੱਜ ਦੇ ਗੈਲੀ ਗੱਲ ਜਿਹੜੀ ਹੈ ਪ੍ਰੈਸ ਦੇ ਰਾਹੀਂ ਸਰਕਾਰ ਕੋਲੇ ਜਾਵੇ, ਸਾਡੀ ਮੈਨੇਜਮੈਂਟ ਕੋਲੇ ਜਾਵੇ, ਤਾਂ ਕਿ ਸਾਡੇ ਜਿਹੜੇ ਮਸਲੇ ਹੱਲ ਹੋ ਸਕਣ, ਅਸੀਂ ਆਪਦਾ ਸ਼ਾਂਤਮਈ ਦੇ ਨਾਲ ਪੈਨਸ਼ਨ ਘਰੇ ਬਹਿ ਕੇ ਰੋਟੀ ਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।